ਵੱਡੇ ਲੈਵਲ ਤੇ ਕਈ ਗੱਡੀਆਂ ਲੈ ਕੇ ਉਹ ਰੇਡ ਕਰਨ ਦੇ ਸਟਾਈਲ ਹੁੰਦੇ ਸੀਗੇ ਉਹਨਾਂ ਦਿਨਾਂ 'ਚ, ਆਰਮੀ ਦਾ ਰੂਲ ਸੀ। ਮੇਰੇ ਨਾਲੋਂ ਵੱਡੇ ਵੱਡੇ ਦੁੱਖ ਲੋਕਾਂ ਨੇ ਜ਼ਿਆਦਾ ਝੱਲੇ ਆ। ਮੈਂ ਇਕੱਲਾ ਨਹੀਂ ਸੀ ਮਿਲਿਆ ਸੀ, ਪੰਜ ਪੱਤਰਕਾਰ ਜਿਹੜੇ ਲੋਕਲ ਲੈਵਲ ਤੇ ਕੰਮ ਕਰਦੇ ਸੀ, ਉਹ ਅਸੀਂ ਸੰਤ ਨੂੰ ਲਾਸਟ ਟਾਈਮ ਮਿਲ ਕੇ ਆਏ ਆ ਸੰਤਾਂ ਨੂੰ। ਬਿਜਲੀ ਕੱਟੀ ਹੋਈ ਸੀ, ਪਾਵਰ ਹੈ ਨਹੀਂ ਸੀ, ਪੱਖੇ ਨਹੀਂ, ਕੋਈ ਨਹੀਂ ਸੀ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ ਸੀ, ਆ ਜੂਨ ਦਾ ਮਹੀਨਾ ਸੀ। ਤੇ ਉਹ ਕੁਦਰਤੀ ਗੱਲ ਸਾਡੀ ਲੱਗ ਵੀ ਰਿਹਾ ਸੀ ਵੀ ਇਹਨਾਂ 'ਚੋਂ ਅਸੀਂ ਕਿਸੇ ਨੂੰ ਨਹੀਂ ਬਾਅਦ 'ਚ ਮਿਲ ਸਕਾਂਗੇ। ਉਹ ਜਿਹੜੇ 15-20 ਬੰਦੇ ਸੀ, ਭਾਈ ਅਮਰੀਕ ਸਿੰਘ ਵੀ ਸੀ ਸ਼ਾਮਲ, ਹਰਮੰਦਰ ਸੰਧੂ ਵੀ ਸੀ, ਤੇ ਮੁੜ ਕੇ ਉਹਨਾਂ ਨਾਲ ਕਿਸੇ ਨਾਲ ਜਿਹੜੇ ਹੋਰ ਬਾਡੀਗਾਰਡ ਸੀ ਸੰਤ ਦੇ, ਕਿਸੇ ਨਾਲ ਮੁਲਾਕਾਤ ਨਹੀਂ ਹੋਈ ਜਾਂ ਹੱਲ ਕੋਈ ਕੱਢਣਾ ਨਹੀਂ ਸੀ ਚਾਹੁੰਦਾ। ਅੱਜ ਦੇ ਹਾਲਾਤ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਹੱਲ ਨਹੀਂ ਸੀ ਕੱਢਣਾ ਚਾਹੁੰਦੇ ਉਹ। 40 ਸਾਲ ਬਾਅਦ ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਨੂੰ, ਉਹਦੀ ਬਰਸੀ ਅਸੀਂ ਅੱਜ ਮਨਾਉਣ ਲਈ ਇਕੱਠੇ ਹੋਏ ਹਾਂ। ਸਾਰੀ ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਵੇਂ ਰਾਜਵਿੰਦਰ ਸਿੰਘ ਰਾਹੀ ਹੋਰਾਂ ਨੇ ਦੱਸਿਆ ਵੀ ਦੇਖਣ ਦਾ ਮੌਕਾ ਵੀ ਮਿਲਿਆ ਤੇ ਕੁਛ ਥੋੜ੍ਹਾ ਜਿਹਾ ਉਹਦੀ ਪੀੜਾ ਹੰਢਾਉਣ ਦਾ ਵੀ ਇਹ ਸਾਰਾ ਕੁਛ ਦੌਰ ਦੇ ਵਿੱਚ ਦੀ ਲੰਘੇ। ਮੈਨੂੰ ਵੀ ਦਲਵੀਰ ਸਿੰਘ ਭਾਜੀ ਸਾਡੇ ਟ੍ਰਿਬਿਊਨ ਦੇ ਰਿਪੋਰਟਰ ਸੀ, ਉਹਨਾਂ ਨੂੰ ਵੀ ਉਹਨਾਂ ਦੀ ਥੋੜ੍ਹਾ ਜਿਹਾ ਉਹਨਾਂ ਨੇ ਬਹੁਤਾ ਜ਼ਿਆਦਾ ਕਸ਼ਟ ਝੱਲਿਆ, ਕਿਉਂਕਿ ਉਹਨਾਂ ਉੱਤੇ ਦੋ ਤਿੰਨ ਕੇਸ ਦਰਜ ਕਰਤੇ ਸੀ ਮਰਡਰ ਦੇ, ਤੇ ਉਹਨਾਂ ਦੀ ਜ਼ਮੀਨ ਦੀ, ਘਰ ਦੀ ਕੁਰਕੀ ਕਰ ਲਈ ਸੀ। ਤੇ ਮੇਰੇ ਉੱਤੇ ਥੋੜ੍ਹਾ ਜਿਹਾ ਉਹਨਾਂ ਦਿਨਾਂ ਵਿੱਚ ਹੋਇਆ ਤਾਂ ਸਭ ਕੁਛ, ਪਰ ਕੁਦਰਤੀ ਇਹ ਸਾਰੀ ਗੱਲ ਤੋਂ ਬਚਤ ਰਹਿ ਗਈ ਸੀ। ਤੇ ਇਹਦੇ ਸੰਬੰਧ ਵਿੱਚ ਮੈਂ ਆਪਣੇ ਆਪ ਨੂੰ ਸਮਝਦਾ ਵੀ ਕਈ ਵਾਰ ਅਚਾਨਕ ਹੀ ਕੋਈ ਇਹੋ ਜਿਹਾ ਹੁੰਦਾ ਵੀ ਤੁਸੀਂ ਕਿਸੇ ਸਿਚੁਏਸ਼ਨ ਵਿੱਚੋਂ ਬਚ ਜਾਂਦੇ ਹੋ, ਆਪਣੀ ਕੋਈ ਚੁਸਤੀ ਨਾਲ, ਆਪਣੀ ਕੋਈ ਹੁਸ਼ਿਆਰੀ ਨਾਲ ਨਹੀਂ, ਕੁਦਰਤੀ ਸਰਕਮਸਟੈਂਸਸ ਇਹੋ ਜਿਹੇ ਬਣ ਜਾਂਦੇ ਹੋ ਕਿ ਉਸ ਵੇਲੇ ਦੇ ਜਿਹੜਾ ਦਰਬਾਰ ਸਾਹਿਬ ਦੇ ਅੰਦਰੋਂ ਫੜੇ 2500, 2700 ਦੇ ਨੇੜੇ ਤੇੜੇ ਲੋਕ ਜਿਹੜੇ ਅੰਦਰੋਂ ਫੜ ਕੇ ਬਾਹਰ ਇੰਟਰੋਗੇਸ਼ਨ ਲਈ ਲੈ ਕੇ ਗਏ, ਉਹਨਾਂ ਲਈ ਅੰਮ੍ਰਿਤਸਰ ਵਾਲੇ ਸੱਜਣ ਬੈਠੇ, ਅੰਮ੍ਰਿਤਸਰ ਵਾਲੇ, ਇਹਨਾਂ ਨੂੰ ਪਤਾ ਵੀ ਉਹ ਜਿਹੜੀ ਕੰਟੋਨਮੈਂਟ ਸੀ ਉਹਦੇ ਵਿੱਚ ਸਕੂਲ ਸੀ, ਸਕੂਲ ਦੇ ਆਲੇ ਦੁਆਲੇ ਤਾਰਾਂ ਲਾ ਕੇ ਤੇ ਉੱਥੇ ਉਹਨਾਂ ਨੇ ਇੱਕ ਡਿਟੈਂਸ਼ਨ ਕੈਂਪ ਬਣਾਇਆ ਸੀ। ਉਹ ਸਕੂਲ ਨੂੰ ਹੀ ਕਨਵਰਟ ਕੀਤਾ ਸੀ ਜੇਲ੍ਹ 'ਚ, ਤੇ ਉਹਦੇ ਵਿੱਚ ਲਿਜਾ ਰਹੇ ਸੀ। ਤੇ ਇਹ ਸਾਰਿਆਂ ਨੂੰ ਜਿੱਥੇ ਵੀ ਕੋਈ ਮਿਲਦਾ ਜਾਂ ਉਹਨਾਂ ਤੇ ਕੋਈ ਸ਼ੱਕ ਸੀ ਕਿਸੇ ਨੂੰ, ਤੇ ਮੈਨੂੰ ਇਹ ਸਾਰੀ ਰੇਡ ਕਰਨ ਤੋਂ ਬਾਅਦ ਆਰਮੀ ਦੇ ਰੇਡ ਮੇਰੇ ਘਰ ਤੇ ਕੀਤਾ, ਤੇ ਪਰ ਫਿਰ ਵੀ ਕੁਦਰਤੀ ਕੋਈ ਮੈਨੂੰ ਇਹ ਲੱਗਦਾ ਵੀ ਜਿਹੜਾ ਆਰਮੀ ਦਾ ਇੰਚਾਰਜ ਸੀ ਰੇਡਿੰਗ ਪਾਰਟੀ ਦਾ, ਕੋਈ ਮੇਜਰ ਜਾਂ ਕੋਈ ਕੈਪਟਨ, ਮੈਨੂੰ ਉਹਦੇ ਰੈਂਕ ਦਾ ਨਹੀਂ ਪਤਾ, ਕੋਈ ਉਹਦੀ ਕੋਈ ਇਸ ਕਿਸਮ ਦਾ ਉਹਦੇ ਵਰਦੀ ਨਹੀਂ ਸੀ ਪਾਈ।
ਪਰ ਉਸ ਨੂੰ ਲੱਗਿਆ ਸਾਰਾ ਕੁਝ ਮੇਰਾ ਆਫਿਸ ਦਾ, UNI office ਦਾ ਰਿਸਰਚ ਕਰਨ ਤੋਂ ਬਾਅਦ ਵੀ ਕੋਈ ਗੱਲ ਹੈ ਨਹੀਂ, ਅਤੇ ਗਲਤ ਇਨਫੋਰਮੇਸ਼ਨਾਂ ਵੀ ਬਹੁਤ ਪਹੁੰਚਦੀਆਂ ਹੁੰਦੀਆਂ ਐਡਮਿਨਿਸਟ੍ਰੇਸ਼ਨ ਤੱਕ, ਅਤੇ ਇਹੋ ਜਿਹੇ ਬਾਇਸ ਵੀ ਬਹੁਤ ਚੱਲਦੇ ਆ। ਅਤੇ ਉਹਨੇ ਫਿਰ ਆਪਣੇ ਲੈਵਲ 'ਤੇ ਹੀ ਫੈਸਲਾ ਲੈ ਲਿਆ ਕਿ ਜਿਹੜੀ police ਦੀ ਪਾਰਟੀ ਨਾਲ ਆਈ ਸੀ, punjab police ਦੇ ਸਰਦਾਰ ਸੀ ਉਹਨਾਂ 'ਚੋਂ ਬਹੁਤੇ, ਉਹਨਾਂ ਦਾ ਇਹ ਸੀ ਵੀ ਤੁਸੀਂ ਲੈ ਚੱਲੋ ਕੈਂਪ 'ਚ, ਉੱਥੇ ਇੰਟਰੋਗੇਸ਼ਨ ਕਰਕੇ ਪੁੱਛਾਂਗੇ। ਪਰ ਉਸ ਦੀ ਮੈਨੂੰ ਇਹ ਲੱਗਦਾ ਵੀ police ਤੋਂ ਫੌਜ ਦੇ ਵਿਹਾਰ ਦੇ ਵਿੱਚ ਫਰਕ ਹੁੰਦਾ। ਉਹੀ ਇੰਚਾਰਜ ਸੀ, ਉਹਨੇ ਆਪਣੇ ਲੈਵਲ 'ਤੇ ਹੀ ਫੈਸਲਾ ਕਰ ਲਿਆ ਵੀ ਨਹੀਂ, ਇਹ ਮੈਥੋਂ ਦਸਤਖਤ ਕਰਾਏ ਵੀ ਕੁਛ ਵੀ ਨਹੀਂ ਫੜਿਆ ਗਿਆ ਇਨਕ੍ਰੀਮੀਨੇਟਿੰਗ, ਅਤੇ ਇਸ ਕਰਕੇ ਉਹ ਸਾਰੇ ਉਹ ਵੱਡੇ ਲੈਵਲ 'ਤੇ ਕਈ ਗੱਡੀਆਂ ਲੈ ਕੇ ਉਹ ਰੇਡ ਕਰਨ ਦੇ ਸਟਾਈਲ ਹੁੰਦੇ ਸੀਗੇ ਉਹਨਾਂ ਦਿਨਾਂ 'ਚ, ਆਰਮੀ ਦਾ ਰੂਲ ਸੀ। ਚਲੋ ਇਹ ਪਰਸਨਲ ਗੱਲ ਮੈਨੂੰ 40 ਸਾਲ ਬਾਅਦ ਕਰਨੀ ਪਈ ਹੈ, ਮਾਫੀ ਇਹਦੇ ਲਈ। ਮੇਰੇ ਨਾਲੋਂ ਵੱਡੇ ਵੱਡੇ ਦੁੱਖ ਲੋਕਾਂ ਨੇ ਜ਼ਿਆਦਾ ਝੱਲੇ ਆ ਅਤੇ ਬਹੁਤ ਹੀ ਜ਼ਿਆਦਾ ਆ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਹੀ ਖਤਮ ਹੋ ਗਏ ਆ, ਅਤੇ ਕਈ ਇਨੋਸੈਂਟ। ਚਲੋ ਸਾਡੇ 'ਤੇ ਅਸੀਂ ਉੱਥੇ ਸਾਲ ਡੇਢ ਸਾਲ 2 ਸਾਲ ਤੋਂ ਕੰਮ ਕਰਦੇ ਸੀ, ਧਰਮ ਯੁੱਧ ਮੋਰਚਾ ਚੱਲਦਾ ਸੀ, ਰਿਪੋਰਟਿੰਗ ਕਰਦੇ ਸੀ, ਉਹਦੇ 'ਚ ਸਾਡੇ 'ਤੇ ਸ਼ੱਕ ਹੋ ਜਾਣਾ ਉਹ ਸੰਭਵ ਸੀ ਗੱਲ, ਕੋਈ ਅਣਹੋਣੀ ਨਹੀਂ ਸੀ। ਪਰ ਕਈ ਲੋਕ ਜਿਹੜੇ ਉੱਥੇ ਮੱਥਾ ਟੇਕਣ ਗਏ ਸੀ, ਸ਼ਰਧਾਲੂ ਦੇ ਲੈਵਲ 'ਤੇ ਦਰਬਾਰ ਸਾਹਿਬ 'ਚ ਗਏ ਸੀ, 3 ਤਰੀਕ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਸੀ, ਮੱਥਾ ਟੇਕਣ ਗਏ ਸੀ ਲੋਕ, ਉਹ ਵਿਚਾਰੇ ਜਿਹੜੇ ਟਰੈਪ ਹੋਏ ਉਹਨਾਂ ਦਾ ਦੁੱਖ, ਕਿਉਂਕਿ ਅਸੀਂ ਅੱਖੀਂ ਦੇਖੇ ਆਏ ਹੋਏ ਲੋਕ। 3 ਤਰੀਕ ਨੂੰ ਅਸੀਂ ਲਾਸਟ ਵਾਰ, ਮੈਂ ਇਕੱਲਾ ਨਹੀਂ ਮਿਲਿਆ, ਜਿਹੜਾ ਰਾਹੀ ਨੇ ਦੱਸਿਆ ਹੁਣੇ ਤੁਹਾਨੂੰ, ਮੈਂ ਇਕੱਲਾ ਨਹੀਂ ਸੀ ਮਿਲਿਆ, ਅਸੀਂ 5 ਪੱਤਰਕਾਰ ਜਿਹੜੇ ਲੋਕਲ ਲੈਵਲ 'ਤੇ ਕੰਮ ਕਰਦੇ ਸੀ, ਉਹ ਅਸੀਂ ਸੰਤ ਨੂੰ ਲਾਸਟ ਟਾਈਮ ਮਿਲ ਕੇ ਆਏ ਹਾਂ ਸੰਤਾਂ ਨੂੰ। ਅਸੀਂ ਉੱਥੇ 3, 3:30 ਵਜੇ 3 ਤਰੀਕ ਨੂੰ ਮਿਲੇ ਹਾਂ ਅਕਾਲ ਤਖਤ ਦੇ ਉੱਪਰ ਜਾ ਕੇ, ਪੁਰਾਣਾ ਅਕਾਲ ਤਖਤ ਦੀ ਜਿਹੜੀ ਬਿਲਡਿੰਗ ਸੀ, ਅਤੇ ਉਹਦੇ 'ਚ ਅਸੀਂ 5 ਪੱਤਰਕਾਰ ਸੀ, ਟ੍ਰਿਬਿਊਨ ਦੇ ਸੀ, PTI ਦਾ ਸੀ, ਹਰਵੀਰ ਭੰਵਰ ਸੀ ਉੱਥੇ, ਮਹਿੰਦਰ ਸਿੰਘ ਅਕਾਲੀ ਪੱਤਰਕਾਰ ਨਾਲ ਕੰਮ ਕਰਦੇ ਸੀ, ਮੈਂ ਸੀ, ਅਸੀਂ 5-6 ਜਾਣੇ ਜਾ ਕੇ ਮਿਲ ਕੇ ਆਏ ਹਾਂ। ਅਤੇ ਬਸ ਉਹ ਸਾਡੀ ਲਾਸਟ ਮਿਲਣੀ ਸੀ। ਅਤੇ ਸਾਨੂੰ ਜਿਹੜੇ ਬੰਦੇ ਅੰਦਰ ਬੈਠੇ ਸੀ ਸੰਤ ਦੇ ਨਾਲ, ਬਿਜਲੀ ਕੱਟੀ ਹੋਈ ਸੀ, ਪਾਵਰ ਹੈ ਨਹੀਂ ਸੀ, ਪੱਖੇ ਨਹੀਂ, ਕੋਈ ਨਹੀਂ ਸੀ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ ਸੀ, ਆਹ ਜੂਨ ਦਾ ਮਹੀਨਾ ਸੀ। ਅਤੇ ਫਿਰ ਅਸੀਂ ਉਹ ਇੰਨੇ ਗੱਲਬਾਤ ਸਾਥੋਂ ਕਿਸੇ ਤੋਂ ਨਹੀਂ ਸੀ ਹੋ ਰਹੀ, ਕੋਈ ਸਵਾਲ ਨਹੀਂ ਸੀ ਪੁੱਛ ਰਿਹਾ, ਬਸ ਇੱਕ ਦੂਜੇ 'ਤੇ ਨਜ਼ਰਾਂ ਹੀ ਮਿਲ ਰਹੀਆਂ ਸੀ ਅਤੇ ਪਤਾ ਸੀ ਵੀ ਹੁਣ ਆਲੇ ਦੁਆਲੇ ਘੇਰਾ ਬੰਨ੍ਹਿਆ।
ਕਰਫਿਊ ਲੱਗਿਆ ਹੋਇਆ, ਸਵੇਰ ਤੋਂ ਕਰਫਿਊ ਲੱਗ ਗਿਆ ਸੀ ਤੇ ਵੀ ਹੁਣ ਪਤਾ ਨਹੀਂ ਕਿੰਨਾ ਚਿਰ ਇਹ ਬੰਦੇ ਮਿਲਣਗੇ ਕਿ ਨਹੀਂ ਮਿਲਣਗੇ, ਇਹ ਮੇਰੇ ਮਨ 'ਚ ਉਦੋਂ ਸੀ ਸਾਰਾ। ਤੇ ਉਹ ਕੁਦਰਤੀ ਗੱਲ ਸਾਡੀ ਲੱਗ ਵੀ ਰਿਹਾ ਸੀ ਵੀ ਇਹਨਾਂ 'ਚੋਂ ਅਸੀਂ ਕਿਸੇ ਨੂੰ ਨਹੀਂ ਬਾਅਦ 'ਚ ਮਿਲ ਸਕਾਂਗੇ। ਉਹ ਜਿਹੜੇ 15-20 ਬੰਦੇ ਸੀ, ਭਾਈ ਅਮਰੀਕ ਸਿੰਘ ਵੀ ਸੀ ਸ਼ਾਮਲ, ਹਰਮੰਦਰ ਸੰਧੂ ਵੀ ਸੀ, ਤੇ ਮੁੜ ਕੇ ਉਹਨਾਂ ਨਾਲ ਕਿਸੇ ਨਾਲ, ਜਿਹੜੇ ਹੋਰ ਬਾਡੀਗਾਰਡ ਸੀ ਸੰਤ ਦੇ, ਕਿਸੇ ਨਾਲ ਮੁਲਾਕਾਤ ਨਹੀਂ ਹੋਈ। ਮੇਰਾ ਇਹ ਸਾਰਾ ਕਹਿਣ ਦਾ ਭਾਵ ਇਹ ਹੈ ਸਾਰੀ ਗੱਲ ਦਾ ਵੀ ਕਈ ਗੱਲਾਂ ਅਨਐਕਸਪੈਕਟਡ, ਜਿਹੜਾ ਉਮੀਦ ਨਹੀਂ ਸੀ ਕੀਤੀ ਜਾਂਦੀ, ਉਸ ਤਰੀਕੇ ਨਾਲ ਕੀਤੀ। ਪਹਿਲੀ ਗੱਲ ਤਾਂ ਇਹ ਉਮੀਦ ਨਹੀਂ ਸੀ ਕਿਸੇ ਨੂੰ ਵੀ ਮੋਰਚਾ ਚੱਲ ਰਿਹਾ, 1.75 ਸਾਲ ਹੋ ਗਏ ਆ, ਤੇ 1.75 ਸਾਲ ਮੋਰਚਾ ਚੱਲਦੇ ਨੂੰ ਹੋ ਗਏ ਆ, ਤੇ 26 ਵਾਰ ਅਕਾਲੀ ਦਲ ਦੀ ਇੰਦਰਾ ਗਾਂਧੀ ਨਾਲ ਮੀਟਿੰਗਾਂ ਹੋ ਗਈਆਂ ਤੇ ਕੋਈ ਨਾ ਕੋਈ ਹੱਲ ਨਿਕਲਿਆ। ਅਸੀਂ ਵੀ press ਵਾਲੇ ਸਾਰੇ ਇਹੀ ਸੋਚਦੇ ਹੁੰਦੇ ਸੀ, ਤੇ ਪਰ ਹੱਲ ਨਿਕਲਿਆ ਨਹੀਂ ਜਾਂ ਹੱਲ ਕੋਈ ਕੱਢਣਾ ਨਹੀਂ ਸੀ ਚਾਹੁੰਦਾ। ਅੱਜ ਦੇ ਹਾਲਾਤ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਹੱਲ ਨਹੀਂ ਸੀ ਕੱਢਣਾ ਚਾਹੁੰਦੇ ਉਹ, ਇਹਨੂੰ ਵਧਾ ਕੇ ਲੈਣਾ, ਵਧਾਉਣਾ ਹੀ ਚਾਹੁੰਦੇ ਸੀ। ਹੱਲ ਕੱਢਣਾ ਹੁੰਦਾ ਤਾਂ ਇਹ ਅਟਵਾਲ ਦਾ ਜਦੋਂ 25 ਅਪ੍ਰੈਲ 1983 ਨੂੰ ਮਰਡਰ ਹੁੰਦਾ, ਪੌੜੀਆਂ ਤੋਂ ਘੰਟਾ ਘਰ ਵਾਲੇ ਪਾਸਿਓਂ ਚੜ੍ਹ ਰਿਹਾ ਹੁੰਦਾ, ਉਹ ਮਾਰ ਕੇ ਚਲੇ ਜਾਂਦੇ ਆ ਕੋਈ ਸੱਜਣ, ਅੰਦਰੋਂ ਅੰਦਰੋਂ ਹੀ ਸੀ ਬੰਦੇ ਦੇ 'ਚ ਕੋਈ ਸ਼ੱਕ ਨਹੀਂ ਗੱਲ। ਉਦੋਂ ਫਿਰ ਦਰਬਾਰਾ ਸਿੰਘ ਦੀ ਚੀਫ ਮਿਨਿਸਟਰ ਸੀ ਤੇ ਉਸ ਵੇਲੇ police ਜਾਂ ਫੌਜ ਜਾਂ ਕੋਈ ਵੀ ਸਰਕਾਰ ਦਾ ਅਰੇਂਜਮੈਂਟ ਸੀ, ਉਹਨਾਂ ਨੇ ਅਰੇਂਜ ਕਰ ਲਿਆ ਸੀ ਵੀ ਸਾਰਾ ਹੁਣ ਅਸੀਂ ਅੰਦਰ ਭੇਜਾਂਗੇ, ਪਰ ਦਿੱਲੀਓਂ ਮੈਸੇਜ ਆ ਗਿਆ ਵੀ ਅਜੇ ਕੁਛ ਨਹੀਂ ਕਰਨਾ। ਮਤਲਬ ਇਹ ਹੈ, ਇਹੋ ਜਿਹੀਆਂ ਕਈ ਇੰਸਟੈਂਸਸ ਹੈ ਜਦੋਂ ਕਿ ਇਹ ਜਾਣਬੁੱਝ ਕੇ ਪੋਲੀਟੀਕਲ ਲੋੜਾਂ ਲਈ ਇਹ ਗੱਲ ਨੂੰ ਵਧਾਇਆ ਗਿਆ ਸੀ। ਹੁਣ ਮੈਂ ਇੱਥੇ ਇੱਕ ਇਹ ਗੱਲ ਵੀ ਅੱਜ ਕੱਲ੍ਹ ਇੱਕ ਗੱਲ ਮੈਂ ਪਹਿਲਾਂ ਸਭ ਤੋਂ ਕਹਾਂ ਵੀ ਬਰਬਰਤਾ ਜਿਹੜੀ ਅਸੀਂ ਉੱਥੇ ਦੇਖੀ, ਜਿਸ ਤਰੀਕੇ ਨਾਲ ਬੱਚੇ, ਬੁੱਢੇ, ਜਿਸ ਤਰੀਕੇ ਨਾਲ ਇਹ ਸਾਰੇ ਮਾਰੇ ਗਏ, ਉਹ ਸੀਨ ਸਾਨੂੰ ਇੰਨੇ ਸਾਲਾਂ ਬਾਅਦ ਵੀ ਭੁੱਲਦੇ ਨਹੀਂ। ਬਰਬਰਤਾ ਜਿਹੜੀ ਤੁਸੀਂ ਸੋਚ ਹੀ ਸਕਦੇ ਹੋ ਵੀ ਜਿਵੇਂ ਫੌਜ ਦੂਜੀ ਫੌਜ ਤੇ ਮੁਕਾਬਲਾ ਕਰਦੀ ਹੈ, ਤੇ ਉਮੀਦ ਨਹੀਂ ਸੀ ਰੱਖੀ ਵੀ ਇਨੋਸੈਂਟ ਬੰਦੇ ਜਿਹੜੇ ਲੜ ਨਹੀਂ ਰਹੇ, ਆਰਮਡ ਨਹੀਂ ਅੱਗੋਂ ਜਿਹੜੇ, ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਲੈਵਲ ਤੇ, ਉਹ ਫੌਜ ਦਾ ਆਪਣਾ ਹੀ ਸਟਾਈਲ ਹੁੰਦਾ ਤੇ ਉਹੀ ਸਟਾਈਲ ਉਹਨੇ ਵਰਤਿਆ। ਇੱਥੇ ਕੋਈ ਵੀ ਕਿਸੇ ਲੈਵਲ ਤੇ ਹੈ ਨਹੀਂ ਸੀ ਵੀ ਇਨੋਸੈਂਟ ਹੈ, ਹਥਿਆਰਾਂ ਤੋਂ ਬਗੈਰ ਹੈ, ਲੜਾਈ ਨਹੀਂ ਕਰਦਾ। ਇਹ ਸਾਰੀ ਗੱਲ ਦਾ ਕਿਸੇ ਦੀ ਪਰਵਾਹ ਨਹੀਂ ਸੀ ਕੀਤੀ ਗਈ। ਇਸ ਕਰਕੇ ਬਰਬਰਤਾ ਜਿਹੜੀ ਸੀ ਸਾਰੀ ਉਹ ਅਸੀਂ ਅੱਖੀਂ ਦੇਖੀ। ਕਰਫਿਊ ਦੇ ਟਾਈਮ ਦੇ ਵਿੱਚ 8-9 ਤਰੀਕ ਨੂੰ ਲਾਸ਼ਾਂ ਗੱਡੀਆਂ ਦੇ ਵਿੱਚ ਢੋਂਦੇ, ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਸੀ, ਉਹ ਵੀ ਅਸੀਂ ਦੇਖਿਆ, ਕਿਉਂਕਿ ਅਸੀਂ ਸਾਰੇ ਗਲੀਆਂ ਦੇ ਵਾਕਫ ਸੀ, ਪੱਤਰਕਾਰ ਹੋ ਨੇੜੇ ਤੇੜੇ ਸਾਰੇ। ਅਸੀਂ ਉਹ ਗਲੀਆਂ ਵਿੱਚ ਦੀ ਇੱਧਰ ਉੱਧਰ ਦੀ ਆ ਕੇ ਕਿਸੇ ਦੋਸਤ ਦੇ ਘਰ 'ਚ ਬੈਠ ਕੇ ਵਿੰਡੋ ਖੋਲ੍ਹ ਕੇ ਦੇਖਦੇ ਰਹਿੰਦੇ ਸੀ ਸਾਰਾ ਕੁਛ। ਇਹ ਵੀ ਚੱਲਿਆ, ਇਹ ਵੀ ਸਾਰਾ ਕੁਛ ਦੇਖਿਆ। ਤੇ ਫਿਰ ਉਸ ਤੋਂ ਬਾਅਦ ਬਲੈਕ ਆਊਟ ਜਿਹੜੀ ਅਖਬਾਰਾਂ ਦੀ ਕੀਤੀ, ਬਲੈਕ ਆਊਟ, ਖਬਰਾਂ ਬਿਲਕੁਲ ਬੰਦ ਕੀਤੀਆਂ, ਉਹ ਵੀ ਸਾਰਾ ਕੁਝ ਚੱਲਿਆ। ਸਾਡੇ ਟੈਲੀਫੋਨ ਸਾਰੇ ਅਖਬਾਰਾਂ ਦੇ ਬੰਦ ਕਰਤੇ ਸੀ, ਕੱਟਤੇ ਸੀ। ਖਾਲੀ ਕੱਟੇ ਨਹੀਂ ਸੀਗੇ ਵੀ ਕਿਤੇ ਵੀ ਖਬਰ ਬਾਹਰ ਨਹੀਂ ਸੀ ਜਾਂਦੀ, ਬਾਹਰ ਗਈ ਨਹੀਂ ਸੀ। ਉਹਨਾਂ ਦਿਨਾਂ ਦੇ ਵਿੱਚ ਸਿਰਫ ਇੱਕ ਮੇਰੇ ਕੋਲੇ ਠਹਿਰਿਆ ਸੀਗਾ, ਮੇਰੇ ਨਾਲ ਉਹਦੀ ਜਾਣ ਪਛਾਣ ਸੀ, ਬਰਮ ਚਲਾਨੀ, ਐਸੋਸੀਏਟਿਡ press ਅਮਰੀਕਾ ਦਾ ਉਹ ਬੰਦਾ ਸੀਗਾ ਅਤੇ ਰਿਪੋਰਟਰ ਸੀ ਉਹਦਾ। ਉਹ ਮੇਰੇ ਨਾਲ ਮੇਰੇ ਘਰ ਚਲਾ ਗਿਆ, ਗ੍ਰੀਨ ਐਵਨਿਊ 'ਚ ਮੈਂ ਰਹਿੰਦਾ ਸੀ। ਉਸ ਨੇ ਜ਼ਰੂਰ ਇਹ ਉਹਨੂੰ ਅਸੀਂ ਕੱਢੀਏ ਕਿਵੇਂ ਬਾਹਰ, ਇਹ ਸਾਡੀ ਬੜੀ ਸਮੱਸਿਆ ਸੀ। ਉਹ ਵੀ ਬੜਾ ਅਪਸੈਟ ਸੀ ਵੀ ਮੈਂ ਇੰਨਾ ਕੁਛ ਹੋ ਗਿਆ, ਪਤਾ ਲੱਗ ਰਿਹਾ, ਇਨਫੋਰਮੇਸ਼ਨ ਉਹਦੇ ਕੋਲੇ ਹੋਰ ਕਿਸੇ ਸੋਰਸ ਤੋਂ ਹੀ ਪਹੁੰਚ ਰਹੀ ਸੀ, ਵੀ ਕਿਵੇਂ ਬਾਹਰ ਜਾ ਕੇ ਦੱਸਿਆ ਜਾਵੇ। ਇੱਕ ਪੱਤਰਕਾਰ ਦੀ ਬਹੁਤ ਵੱਡੀ ਇਹੀ ਸਭ ਤੋਂ ਵੱਡੀ ਖਾਹਿਸ਼ ਹੁੰਦੀ ਹੈ ਵੀ ਉਹਨੂੰ ਕੋਈ ਖਬਰ ਮਿਲੇ, ਖਾਸ ਕਰਕੇ ਵੀ ਉਹ ਕੱਢੇ ਕਿਵੇਂ ਬਾਹਰ, ਉਹਨੂੰ ਭੇਜੇ ਕਿਵੇਂ, ਇਹ ਉਹਦੀ ਪਹਿਲਾਂ ਹੁੰਦਾ, ਉਹਦੇ ਮਨ 'ਚ ਤੜਫ ਹੁੰਦੀ ਹੈ ਇਸ ਗੱਲ ਦੀ। ਅਤੇ ਫਿਰ ਕੱਢਣ ਦੀ ਗੱਲ ਕੋਸ਼ਿਸ਼ ਕੀਤੀ। ਫਿਰ 9 ਤਰੀਕ ਨੂੰ ਬਾਈ ਚਾਂਸ ਕਰਫੂ ਦੇ ਟਾਈਮ ਅਸੀਂ ਸਾਰੇ ਨਿਕਲੇ ਆਉਂਦੇ ਹੁੰਦੇ ਸੀ ਸ਼ਹਿਰ 'ਚ, ਕਰਫੂ 'ਚ ਉਹ ਰਿਲੈਕਸ ਹੁੰਦਾ ਸੀ, ਅਤੇ ਉਹਨੂੰ ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਕੁਛ ਇੱਕ ਬੱਸ ਜਾਂਦੀ ਸਾਨੂੰ ਦਿਸੀ ਜਿਹੜੀ ਜਲੰਧਰ ਨੂੰ ਜਾਂਦੀ ਸੀ, ਉੱਪਰ ਤੋਂ ਥੱਲੇ ਤੱਕ ਬਿਲਕੁਲ ਭਰੀ ਹੋਈ ਸੀ, ਉੱਪਰ ਵੀ ਲੋਕ ਬੈਠੇ ਸੀ। ਅਤੇ ਮੈਂ ਉਹਨੂੰ ਆਖਿਆ, ਉਹ ਜਵਾਨ ਸੀ ਉਹਨਾਂ ਦਿਨਾਂ ਵਿੱਚ ਬਰਮ ਚਲਾਨੀ, ਅੱਜ ਕੱਲ੍ਹ ਬਹੁਤ ਵੱਡਾ ਬੰਦਾ, ਸਾਡੇ ਫੋਰਨ ਅਫੇਅਰ ਦੇ ਵਿੱਚ ਉਹ ਐਕਸਪਰਟ ਹੈ ਅਤੇ ਚਾਈਨਾ ਦਾ ਐਕਸਪਰਟ ਗਿਣਿਆ ਜਾਂਦਾ, ਦਿੱਲੀ ਉਹ ਹੈੱਡ ਕਰਦਾ ਕਿਸੇ ਇਹੋ ਜਿਹੇ ਇੰਸਟੀਟਿਊਸ਼ਨ ਨੂੰ, ਅਤੇ ਪੱਤਰਕਾਰੀ 'ਚ ਨਹੀਂ ਹੈ ਉਹ। ਅੱਛਾ, ਉਸ ਨੂੰ ਫਿਰ ਮੈਂ ਕਿਹਾ ਵੀ ਜਦੋਂ ਤੂੰ ਜਾਣਾ, ਉਹ ਵੀ ਬਹੁਤ ਦੁਖੀ ਬੈਠਾ ਸੀ, ਅਕਤਾਇਆ ਬੈਠਾ ਸੀ, ਉਹਦੇ ਘਰੋਂ ਵੀ ਬੜੇ ਮੈਸੇਜ 'ਤੇ ਮੈਸੇਜ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਰਹੇ ਸੀ। ਅਤੇ ਉਹ ਫਿਰ ਦਿੱਲੀ ਦਾ ਵਸਨੀਕ ਸੀ। ਫਿਰ ਮੈਂ ਉਹਨੂੰ ਬੱਸ 'ਤੇ ਚੜ੍ਹਾ ਤਾ, ਪਿਛਲੇ ਪਾਸਿਓਂ ਅਸੀਂ ਕਿਹਾ ਵੀ ਤੂੰ ਚੱਲ, ਫਿਰ ਉਹ ਬੱਸ ਦੀ ਛੱਤ 'ਤੇ ਬੈਠਾ, ਉਹ ਜਲੰਧਰ ਗਿਆ। ਜਲੰਧਰ ਤੋਂ ਕੁਛ ਉਹਨੂੰ ਸਰਕਾਰੀ ਅਫਸਰ ਮਿਲ ਗਏ, ਕੁਛ ਡਾਕਟਰ ਮਿਲੇ। ਇੱਕ ਡਾਕਟਰ ਸੰਤੋਖ ਸਿੰਘ ਦਾ ਨਾਮ ਮੈਂ ਖਾਸ ਤੌਰ 'ਤੇ ਦੱਸਣਾ ਚਾਹੁੰਦਾ, ਉਹ ਹਰਭਜਨ ਹਲਵਾਰਵੀ ਦਾ ਉਹ ਭਰਾ ਸੀ ਛੋਟਾ, ਅਤੇ ਜਿਹਦੀ ਡੈਥ ਹੋ ਚੁੱਕੀ ਹੈ। ਉਸ ਨੇ ਸਾਰੇ ਜਿਹੜੇ ਉਹ ਪੋਸਟਮਾਰਟਮ ਦੇ ਕਈ ਸਾਰੇ ਉਹਨਾਂ ਦੇ ਕਾਗਜ਼ ਦਿਖਾਏ, ਅਫੀਸ਼ੀਅਲ ਸਾਰਾ ਕੁਛ, ਉਹਨੂੰ ਕਾਫੀ ਇਨਫੋਰਮੇਸ਼ਨ ਮਿਲ ਗਈ। ਉੱਥੇ ਕੋਈ SDM ਸੀ ਉਹਨਾਂ ਦਿਨਾਂ 'ਚ, ਉਹਨੇ ਮਦਦ ਕੀਤੀ, ਡਿਸਟ੍ਰਿਕਟ ਸਬ ਡਿਵੀਜ਼ਨਲ ਮੈਜਿਸਟਰੇਟ ਸੀ, ਉਹਨੇ ਉਹਨੂੰ ਸ਼ਿਮਲੇ ਕੱਢਤਾ ਅਤੇ ਸ਼ਿਮਲੇ ਜਾ ਕੇ ਇਹ ਉਹਨੇ ਪਹਿਲੀ ਖਬਰ 11 ਤਰੀਕ ਨੂੰ ਉੱਥੋਂ ਸ਼ਿਮਲੇ ਤੋਂ ਦਿੱਤੀ, ਕਿਉਂਕਿ ਇੱਥੇ ਤਾਂ ਸਾਰੀਆਂ ਲਾਈਨਾਂ ਸਾਰੇ punjab ਦੀਆਂ ਬੰਦ ਸੀ। ਉੱਥੋਂ ਖਬਰ ਦਿੱਤੀ ਤਾਂ ਦੁਨੀਆ 'ਚ ਫਿਰ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮ ਅਤੇ ਲੰਡਨ ਟਾਈਮਜ਼ ਵਗੈਰਾ 'ਚ ਪਹਿਲੀ ਖਬਰ 12 ਤਰੀਕ ਨੂੰ ਛਪੀ ਵੀ ਅੰਦਰ ਇੰਨਾ ਵੱਡਾ ਘਾਣ ਹੋਇਆ, ਆਹ ਹੋਇਆ, ਆਹ ਹੋਇਆ, ਜਿਹੜਾ ਉਸ ਨੂੰ ਮੌਕੇ 'ਤੇ ਪਤਾ ਸੀ। ਉਸ ਵੇਲੇ ਉਸ ਤੋਂ ਪਹਿਲਾਂ ਤਾਂ ਆਲ india ਰੇਡੀਓ, ਦੂਰਦਰਸ਼ਨ ਸਰਕਾਰੀ ਉਹੀ ਦੱਸ ਰਿਹਾ ਸੀ, ਅਤੇ ਦਿੱਲੀ ਵੀ ਕੋਈ ਖਬਰ ਨਹੀਂ ਸੀ ਆ ਰਹੀ, ਦਿੱਲੀ ਦਾ ਨੈਸ਼ਨਲ press ਵੀ ਨਹੀਂ ਸੀ ਦੇ ਰਿਹਾ।
ਤੇ ਇਸ ਕਰਕੇ ਪੂਰਾ ਬਲੈਕ ਆਊਟ ਸੀ। ਫਿਰ ਪਤਾ ਲੱਗਾ ਵੀ 1200 1400, ਉਹਨੇ ਪਹਿਲੀ ਵਾਰੀ ਬਹੁਤ ਛੋਟੀ ਫਿਗਰ ਦਿੱਤੀ ਵੀ 1200 1400 ਦੇ ਨੇੜੇ ਤੇੜੇ ਅੰਦਰ ਮਾਰੇ ਗਏ ਆ, ਕੁਛ ਹੱਥ ਬੰਨ੍ਹ ਕੇ ਮਾਰੇ ਆ, ਅਕਾਲ ਤਖਤ ਦਾ ਨੁਕਸਾਨ ਹੋ ਗਿਆ, ਸਾਰਾ ਕੁਛ ਉਹਨੇ ਦਿੱਤਾ। ਉਸ ਤੋਂ ਬਾਅਦ ਸਾਰੀ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਦੀ ਬੜੀ ਚੁਕੰਨੀ ਹੋ ਗਈ, ਸਰਚ ਸ਼ੁਰੂ ਹੋਈ, ਕਈ ਥਾਵਾਂ 'ਤੇ ਪਹੁੰਚੇ, ਉਹਦੇ ਵਿੱਚ ਮੇਰੇ ਘਰ ਤੱਕ ਵੀ ਪਹੁੰਚੇ। ਫਿਰ ਹੌਲੀ ਹੌਲੀ ਇਹ ਪਤਾ ਲੱਗ ਗਿਆ, ਉਹਦੇ 'ਤੇ FIR ਹੋਈ ਸਦਰ police ਥਾਣੇ 'ਚ ਅੰਮ੍ਰਿਤਸਰ। ਉਹ ਫਿਰ ਸਾਲ ਡੇਢ ਸਾਲ ਦੇ ਪਿੱਛੋਂ ਰਾਜੀਵ ਗਾਂਧੀ ਨੇ, ਰਾਜੀਵ ਗਾਂਧੀ ਚੀਫ ਪ੍ਰਾਈਮ ਮਿਨਿਸਟਰ ਬਣ ਚੁੱਕਿਆ ਸੀ, ਰਾਜੀਵ ਗਾਂਧੀ ਨੇ ਅਮਰੀਕਾ ਦੀ ਵਿਜ਼ਿਟ 'ਤੇ ਜਾਣਾ ਸੀ। ਅਮਰੀਕਾ ਦੀ ਵਿਜ਼ਿਟ 'ਤੇ ਜਾਣ ਵੇਲੇ ਉਹਨੂੰ ਇਹ ਹੋਇਆ ਵੀ ਇੱਥੇ press ਮੈਨੂੰ ਸਵਾਲ ਪੁੱਛੂਗਾ, ਤੇ ਕਿਉਂਕਿ ਅਮਰੀਕਨ press ਲਈ ਉਹ ਕੰਮ ਕਰਦਾ ਸੀ। ਫਿਰ ਇਹਦਾ ਕੇਸ ਸਦਰ ਥਾਣੇ 'ਚੋਂ ਵਾਪਸ ਹੋਇਆ ਸਾਲ ਡੇਢ ਸਾਲ ਪਿੱਛੋਂ। ਇੱਥੇ FIR ਵਗੈਰਾ ਤਾਂ ਅਸੀਂ ਉਹਨੂੰ ਪ੍ਰੋਕਿਉਰ ਕਰਕੇ ਭੇਜੀ ਸੀ। ਸੋ ਇਹੋ ਜਿਹਾ ਸਾਰਾ ਕੁਝ ਹੋਇਆ, ਬਲੈਕ ਆਊਟ ਕਰਕੇ ਸਾਰੇ punjab 'ਤੇ ਕਰਫਿਊ ਲਾ ਕੇ ਤੇ ਇਸ ਕਿਸਮ ਦਾ ਕੰਮ ਕੀਤਾ, ਇਹ ਜਿਹੜਾ ਹੋਇਆ। ਬਾਕੀ ਗੱਲ ਇਹ ਆ ਵੀ 29 ਮਈ ਨੂੰ ਇਹ ਸਮਝੌਤਾ ਹੋਇਆ ਜਾਂ ਨਹੀਂ ਹੋਇਆ ਜਾਂ ਨਾ ਕਰਨਾ ਚਾਹੁੰਦੇ ਸੀ। 29 ਮਈ ਨੂੰ ਜਿਹੜਾ ਵੈਦਿਆ ਸੀ, ਕਮਾਂਡਰ ਸੀਗਾ ਫੌਜ ਦਾ ਉਹਨਾਂ ਦਿਨਾਂ ਦੇ ਵਿੱਚ, AS ਵੈਦਿਆ, ਉਹਨੇ ਇੰਦਰਾ ਗਾਂਧੀ ਨੂੰ ਆਪਦੀ ਪ੍ਰਪੋਜ਼ਲ ਉਹ ਤੋਂ ਪ੍ਰਵਾਨ ਕਰਵਾ ਲਈ ਸੀ, ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਤੋਂ, ਵੀ 29 ਤਰੀਕ ਨੂੰ ਵੀ ਇੱਕੋ ਦਮ ਅਸੀਂ ਅੰਦਰ ਸਡਨ ਅਟੈਕ ਕਰਾਂਗੇ, 3 ਘੰਟਿਆਂ 'ਚ ਅਸੀਂ ਸਾਰਾ ਕੁਝ ਕਲੀਅਰ ਕਰ ਦਿਆਂਗੇ, ਅੰਦਰਲੋਂ ਸਾਡੇ ਕਮਾਂਡੋ ਜਾਣਗੇ, ਉਹ ਅਕਾਲ ਤਖਤ ਤੋਂ ਸਭ ਨੂੰ ਫੜ ਕੇ ਲੈ ਆਉਣਗੇ, ਬਾਹਰ ਕੱਢ ਲਿਆਉਣਗੇ ਤੇ ਉਦੋਂ ਪਿੱਛੋਂ ਅਸੀਂ ਸਾਰਾ ਕਲੀਅਰ ਕਰ ਦਿਆਂਗੇ ਦਰਬਾਰ ਸਾਹਿਬ ਦਾ ਸਾਰਾ ਇਹ ਕੈਂਪਸ ਹੈ ਜਿਹੜਾ ਜਾਂ ਉਹਦੇ ਪਰਿਕਰਮਾ, ਉਹਨੂੰ ਕਲੀਅਰ ਕਰਕੇ ਤੇ ਸਵੇਰ ਨੂੰ ਅਸੀਂ 3 ਜਾਂ 4 ਵਜੇ, 3:30 4 ਵਜੇ ਜਦੋਂ ਦਰਬਾਰ ਸਾਹਿਬ ਦੀ ਮਰਯਾਦਾ ਰੋਜ਼ਾਨਾ ਸ਼ੁਰੂ ਹੁੰਦੀ ਹੈ, ਉਸ ਵੇਲੇ ਨੂੰ ਅਸੀਂ ਸ਼ੁਰੂ ਕਰ ਦਿਆਂਗੇ। ਪਰ ਇਹ ਸਭ ਨੂੰ ਪਤਾ, ਹੁਣ ਕਹਿਣ ਦੀ ਲੋੜ ਨਹੀਂ, ਕੁਛ ਤਾਂ ਸਾਡੇ ਸਾਰੇ ਪੁਰਾਣੇ ਅੰਮ੍ਰਿਤਸਰ ਦੇ ਸਾਥੀ ਵੀ ਬੈਠੇ ਆ ਤੇ ਸਾਰਿਆਂ ਨੂੰ ਪਤਾ ਵੀ 72 ਘੰਟੇ ਲੱਗ ਗਏ, ਬਹੁਤ ਨੁਕਸਾਨ ਹੋਇਆ, ਇਨੋਸੈਂਟ ਲੋਕ ਬਹੁਤ ਮਾਰੇ ਗਏ। ਇੱਕ ਇਨੋਸੈਂਟ ਜਿਹੜਾ ਹੈ ਉਹ ਮੈਨੂੰ ਹਜੇ ਤੱਕ ਨਹੀਂ ਭੁੱਲਿਆ ਵੀ ਮੈਂ ਜਦੋਂ ਅਸੀਂ ਜੋੜਾ ਘਰ ਵਿੱਚੋਂ ਸੰਤ ਭਿੰਡਰਾਂ ਵਾਲੇ ਨੂੰ ਮਿਲ ਕੇ ਥੱਲੇ ਜੋੜਾ ਘਰ 'ਚੋਂ ਆਪਦੇ ਜੁੱਤੀਆਂ ਲੈ ਰਹੇ ਸੀ ਸਾਰੇ ਪੱਤਰਕਾਰ, ਉੱਥੇ ਮੇਰੇ ਕੋਲੇ ਦੋ ਔਰਤਾਂ ਖੜੀਆਂ ਮਿਲੀਆਂ, ਉਹਨਾਂ ਨਾਲ ਬੱਚੇ ਵੀ ਸੀ ਸਾਰੇ। ਉਹ ਕਹਿੰਦੇ ਅਸੀਂ ਜਾਣਾ ਪਿੰਡਾਂ ਨੂੰ ਤੇ ਅਸੀਂ ਕਿਵੇਂ ਜਾਈਏ ਹੁਣ? ਮੈਂ ਉਹਨੂੰ ਕਿਹਾ, ਸਹਿਜੇ ਹੀ ਕਹਿ ਤਾ ਵੀ ਕਰਫਿਊ ਤੇ ਰਿਲੈਕਸ ਹੋਊਗਾ, ਰਿਲੈਕਸ ਹੋਇਆ ਵੀ ਬਾਅਦ ਚ ਕਰਫਿਊ 5-6 ਵਜੇ ਵੀ ਰਿਲੈਕਸ ਹੋਊਗਾ ਤੇ ਉਦੋਂ ਤੁਸੀਂ ਉਹਦੇ 'ਚ ਢਿੱਲ ਹੋਊਗੀ ਤਾਂ ਤੁਸੀਂ ਚਲੇ ਜਾਣਾ। ਉਹ ਮੈਨੂੰ ਕਹਿੰਦੀਆਂ ਅੱਗੋਂ ਵੀ ਸਾਡੇ ਪਿੰਡਾਂ ਦੀਆਂ ਬੱਸਾਂ ਤਾਂ 4 ਕੁ ਵਜੇ ਬੰਦ ਹੋ ਜਾਂਦੀਆਂ, ਤੇ ਮੈਂ ਨਿਰੁੱਤਰ ਸੀ, ਮੈਂ ਉਹਦਾ ਕੋਈ ਜਵਾਬ ਨਹੀਂ ਦੇ ਸਕਿਆ। ਤੇ ਉਹ ਬੱਚੇ, ਛੋਟੇ ਛੋਟੇ ਮਾਸੂਮ ਬੱਚੇ ਅਜੇ ਤੱਕ ਵੀ, ਤੇ ਉਹ ਔਰਤਾਂ ਦਾ ਚਿਹਰਾ, ਇਸ ਕਿਸਮ ਦੀਆਂ ਗੱਲਾਂ ਯਾਦ ਰਹਿੰਦੀਆਂ। ਪਰ ਮੈਂ ਕਈ ਸਾਲ ਕੰਮ ਕਰਨ ਦੇ ਕਰਕੇ, ਇੱਕ ਦੋ ਸਾਲ ਕੰਮ ਅੰਦਰ ਕਰਕੇ ਬਹੁਤ ਸਾਰੇ ਚਿਹਰਿਆਂ ਨੂੰ ਜਾਣਦਾ ਸੀ, ਬੜੇ SGPC ਦੇ ਮੁਲਾਜ਼ਮਾਂ ਨੂੰ ਮਿਲਦੇ ਰਹੇ ਸੀ। ਇਹ ਸਾਰੇ ਸਾਰੇ ਉਹ ਚਿਹਰੇ ਮੁੜ ਕੇ ਮੈਨੂੰ ਬਹੁਤੇ ਉਹਨਾਂ ਚੋਂ ਮਿਲੇ ਨਹੀਂ ਕਦੇ ਵੀ। 2 ਸਾਲ ਬਾਅਦ ਚ ਵੀ ਮੈਂ ਕੰਮ ਕੀਤਾ ਪੱਤਰਕਾਰ ਦੇ ਤੌਰ ਤੇ ਉੱਥੇ। ਇਹ ਸਾਰਾ ਕੁਝ ਹੋਇਆ, ਮੋਟੇ ਲੈਵਲ ਤੇ ਹੋਇਆ। ਪਰ ਹੁਣ ਅਸੀਂ ਇੰਨੇ ਸਾਲਾਂ ਬਾਅਦ ਇਸ ਕਿਸਮ ਦਾ ਜਿਹੜਾ ਬਰਬਰਤਾ ਹੋਈ ਹੈ, ਜਿਹੜੀ ਕਦੇ ਹੋਵੇ ਨਾ, ਦੇਸ਼ ਦੇ ਕਿਤੇ ਵੀ ਏਰੀਏ 'ਚ ਹੋਣੀ ਨਹੀਂ ਚਾਹੀਦੀ, ਅਸੀਂ ਇਹ ਮੰਨ ਕੇ ਤੁਰਦੇ ਹਾਂ। ਤੇ ਜਿਵੇਂ ਰਾਹੀ ਨੇ ਕਿਹਾ ਵੀ ਇਹਨੂੰ ਕੋਈ ਭੁੱਲਿਆ, ਤੇ ਘੱਲੂਘਾਰੇ ਲੈਵਲ ਤੇ ਭੁੱਲਣਾ ਤਾਂ ਕਿਸੇ ਨੇ ਨਹੀਂ ਹੈ ਕੁਛ, ਹਜੇ ਤੱਕ ਤਾਂ ਲੋਕਾਂ ਨੇ ਕੀ ਭੁੱਲਣਾ ਸੀ। ਇਹ ਸਾਰੀ ਗੱਲ ਹੋਈ ਕਿਉਂ? ਸਾਡਾ ਹੁਣ ਅੱਜ ਦਾ ਜਿਹੜਾ ਟੌਪਿਕ ਹੈ, ਇਹ ਅਸੀਂ ਰੱਖਿਆ ਹੀ ਸੰਦਰਭ ਇਹ ਹੈ ਵੀ ਇਹ ਸਾਰਾ ਦਰਬਾਰ ਸਾਹਿਬ ਤੇ ਫੌਜੀ ਹਮਲੇ ਦਾ ਧਾਰਮਿਕ ਤੇ ਸਿਆਸੀ ਸੰਦਰਭ ਕੀ ਸੀ। ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਇਹਦੇ ਤੇ ਹੀ ਅਸੀਂ ਫਿਕਸ ਰੱਖਣਾ ਚਾਹੁੰਦੇ ਹਾਂ, ਸਾਰਿਆਂ ਦਾ ਫੋਕਸ ਕਰਨਾ ਚਾਹੁੰਦੇ ਹਾਂ। ਮੇਰੇ ਮੁਤਾਬਕ ਮੈਂ ਸ਼ਾਰਟ 'ਚ ਹੀ ਗੱਲ ਕਰੂੰਗਾ, ਫਿਰ ਆਪੇ ਸੱਜਣ ਬੋਲਣਗੇ ਤੇ ਉਦੋਂ ਬਾਅਦ ਫਿਰ ਆਪਾਂ ਸੈਸ਼ਨ ਰੱਖ ਲਾਂਗੇ ਸਵਾਲ ਜਵਾਬ ਦਾ ਵੀ। ਉਸ ਤੋਂ ਬਾਅਦ ਮੈਨੂੰ ਇਹ ਲੱਗਦਾ ਵੀ ਜਦੋਂ ਇਹਦੀਆਂ ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ, ਇਹਦੀਆਂ ਜੜ੍ਹਾਂ punjab ਦੀ ਜਿਹੜੀ 1947 'ਚ ਵੰਡ ਹੋਈ ਹੈ, ਉਸੇ ਵਿੱਚ ਹੀ ਪਈਆਂ, ਜੜ੍ਹਾਂ ਇਹਦੀਆਂ ਉੱਥੇ ਹੀ ਹੈ। ਇਹ ਉਸੇ ਸੀਰੀਜ਼ 'ਚ ਹੀ ਪੰਜਾਬੀ ਸੂਬੇ ਦੀ ਸਟਰਗਲ ਹੋਈ, ਕਈ ਲੜਾਈਆਂ ਹੋਈਆਂ ਤੇ ਉਦੋਂ ਅੱਗੇ ਫਿਰ ਉਸੇ ਲੈਵਲ ਤੇ ਹੀ ਇਹ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ, ਇਹ ਸਾਰਾ ਇੱਕੋ ਲੜੀ ਹੈ। ਲੜੀ ਇਹ ਹੈ ਵੀ ਸਿੱਖ ਕਮਿਊਨਿਟੀ ਛੋਟੀ ਵੱਡੀ, ਉਹ ਆਪਣਾ ਉਸ ਲੈਵਲ ਦਾ ਇਹ ਖਾਸ ਕਿਸਮ ਦਾ ਆਪਣਾ ਸੱਤਾ ਦੇ ਵਿੱਚ ਸਪੇਸ, ਆਪਣੀ ਥਾਂ ਉਹ ਮੰਗਦੀ ਰਹੀ ਆ ਤੇ ਅੱਜ ਵੀ ਕਿਸੇ ਨਾ ਕਿਸੇ ਲੈਵਲ ਤੇ ਮੰਗ ਰਹੀ ਆ। ਤੇ ਇਸ ਮੰਗਣ ਵਿੱਚ ਕੋਈ ਹੱਕ ਵੀ ਨਹੀਂ ਹੁੰਦਾ ਵੀ ਪੋਲੀਟੀਕਲ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਹਰ ਇੱਕ ਨੂੰ ਉਹਦੀ ਲੋੜ ਮੁਤਾਬਕ, ਉਹਦੇ ਗਿਣਤੀ ਮੁਤਾਬਕ, ਉਹਨੂੰ ਉਹਦੀ ਪੋਜੀਸ਼ਨ ਮੁਤਾਬਕ ਉਸ ਨੂੰ ਸੱਤਾ ਦੇ ਵਿੱਚੋਂ ਹਿੱਸਾ ਦਿੱਤਾ ਜਾਵੇ। ਇਹ ਗੱਲ ਅੱਜ ਕੱਲ੍ਹ ਸਰਬ ਪ੍ਰਵਾਨਿਤ ਹੈ। ਜੇ ਦਲਿਤ ਪਰਿਵਾਰ, ਦਲਿਤ ਹੈ ਤਾਂ ਦਲਿਤਾਂ ਨੂੰ ਓਨਾ ਹਿੱਸਾ ਦਿੱਤਾ ਜਾਵੇ, OBC ਨੂੰ ਉਵੇਂ ਉਹਨਾਂ ਬਰਾਬਰ ਦਾ ਮਿਲੇ। ਇਸ ਕਿਸਮ ਦੀਆਂ ਜਿਹੜੀਆਂ ਸਾਰੀਆਂ ਗੱਲਾਂ ਸਾਡੇ ਸਾਰੇ ਸਮਾਜ ਦੇ ਵਿੱਚ ਔਰਤਾਂ ਨੂੰ ਉਹਨਾਂ ਦਾ ਹਿੱਸਾ ਮਿਲੇ। ਇਸ ਵੱਡੇ ਪ੍ਰਸੰਗ ਵਿੱਚ ਅਸੀਂ ਇਹ ਕਹੀਏ ਵੀ ਜਿਹੜੇ ਜਿਹੜੇ ਬੰਦੇ ਜਿੱਥੇ ਜਿੱਥੇ ਕੋਈ ਕਮਿਊਨਿਟੀ ਹੈ, ਉਸ ਨੂੰ ਉਹਦਾ ਡੈਮੋਕ੍ਰੈਟਿਕ ਰਾਈਟ ਤੇ ਉਹਦੀ ਬਣਦੀ ਸਪੇਸ, ਸਿਆਸੀ ਸਪੇਸ ਜਾਂ ਪਾਵਰਾਂ 'ਚ ਜਿਹੜਾ ਹਿੱਸਾ ਉਹ ਮਿਲਣਾ ਚਾਹੀਦਾ। ਇਹ ਨਾਰਥ ਈਸਟ 'ਚ ਵੀ ਮਿਲਣਾ ਚਾਹੀਦਾ, ਇਹ ਕਸ਼ਮੀਰ 'ਚ ਵੀ ਮਿਲਣਾ ਚਾਹੀਦਾ, ਸਭ ਨੂੰ ਮਿਲਣਾ ਚਾਹੀਦਾ। ਇਹੀ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ, ਇਸੇ ਕਰਕੇ ਅਸੀਂ ਡੈਮੋਕ੍ਰੇਸੀ ਨੂੰ ਵਧੀਆ ਗਿਣਦੇ ਹਾਂ। ਪਰ ਜਦੋਂ ਕਿਸੇ ਨੂੰ ਕੋਈ ਡਿਨਾਈ ਕਰੋ ਤਾਂ ਉਹਦੇ 'ਚੋਂ ਫਿਰ ਇਹੀ ਕੁਛ ਨਿਕਲਦਾ। ਇਸੇ ਕਰਕੇ ਨਾਰਥ ਈਸਟ ਵਿੱਚ ਇੰਨੇ ਸਾਲਾਂ ਦੀ ਫੌਜ ਹੀ ਲੱਗੀ ਆ ਉੱਥੇ, ਤੇ ਉਹ ਫਿਰ ਐਡਜਸਟਮੈਂਟ, ਇਸ ਕਰਕੇ ਦਿੱਲੀ ਤੋਂ ਜਿਹੜੀ ਐਡਜਸਟਮੈਂਟ ਕਰਨੀ ਹੁੰਦੀ ਹੈ, ਕਿਸ ਕਿਸਮ ਦਾ ਹਰ ਬੰਦੇ ਨੂੰ ਐਡਜਸਟ ਕੀਤਾ ਜਾਵੇ, ਹਰ ਛੋਟੀ ਵੱਡੀ ਕਮਿਊਨਿਟੀ ਨੂੰ ਐਡਜਸਟ ਕੀਤਾ ਜਾਵੇ, ਉਹਦੇ ਵਿੱਤ ਮੂਜਬ ਇਹ ਜ਼ਰੂਰੀ ਬਣਦਾ। ਇੱਥੇ ਇਹ ਪ੍ਰੋਬਲਮ ਰਹੀ punjab ਦੇ ਵਿੱਚ। ਇਹ ਸਾਰੀ ਗੱਲ ਦੇ ਪਿੱਛੋਂ ਤਾਂ ਰਹੀ ਵੀ ਪਾਕਿਸਤਾਨ ਦੇ ਵਿੱਚ ਇਸਲਾਮਿਕ ਸਟੇਟ ਬਣ ਗਈ। ਦੂਜੇ ਪਾਸੇ ਅਸੀਂ ਕਹੀਏ ਨਾ ਕਹੀਏ, ਸਾਡੇ ਵੀ ਇਸ ਕਿਸਮ ਦੀ ਵੱਡੀ ਕਮਿਊਨਿਟੀ ਹੈ punjab india ਦੇ ਵਿੱਚ। ਉਸ ਕਮਿਊਨਿਟੀ ਦਾ ਖਾਸ ਕਰਕੇ ਵੋਟ ਬੈਂਕ ਵੀ ਬਹੁਤ ਵੱਡਾ ਹੈ। ਉਸ ਕਰਕੇ ਜੇ ਨਾ ਉਹਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਉਸ ਨੂੰ ਆਪਣੀ ਉਸ ਕਮਿਊਨਿਟੀ ਦੇ ਵਿੱਚ ਤੋਂ ਵੋਟਾਂ ਲੈਣੀਆਂ ਜਾਂ ਵੋਟ ਬੈਂਕ ਬਣਾਉਣਾ, ਤਾਂ ਫਿਰ ਉਹਦੇ ਹੱਕ 'ਚ ਗੱਲ ਕੀਤੀ ਜਾਂਦੀ ਹੈ। ਤੇ ਜਦੋਂ ਕਿਸੇ ਵੱਡੀ ਕਮਿਊਨਿਟੀ ਦੇ ਹੱਕ 'ਚ ਗੱਲ ਕਰੋਗੇ ਤਾਂ ਫਿਰ ਉਹਦੇ ਲਈ ਟਾਰਗੇਟ ਕੋਈ ਨਾ ਕੋਈ ਮਿਨੋਰਿਟੀ ਕਰਨੀ ਪੈਂਦੀ ਹੈ। ਉਹ ਪਹਿਲਾਂ ਵੀ ਹੋਈਆਂ ਤੇ ਇੱਥੇ ਵੀ ਹੋਈ ਹੈ। ਇਸ ਕਰਕੇ ਉਹ ਜਿਹੜਾ ਨੈਸ਼ਨਲਿਜ਼ਮ ਹੈ, ਜਿਹਦੇ ਉੱਤੇ ਤੁਸੀਂ ਦੇਸ਼ ਇਕੱਠਾ ਕਰਕੇ ਰੱਖਣਾ, ਉਹ ਨੈਸ਼ਨਲਿਜ਼ਮ ਨੂੰ ਜਦੋਂ ਧਾਰਮਿਕ ਨੈਸ਼ਨਲਿਜ਼ਮ ਬਣਾ ਦਿਓ ਤਾਂ ਉਹ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਹ ਧਾਰਮਿਕ ਨੈਸ਼ਨਲਿਜ਼ਮ ਉਹੀ ਨੈਸ਼ਨਲਿਜ਼ਮ ਹੈ, ਹਿੰਦੂਤਵਾ ਦਾ ਨੈਸ਼ਨਲਿਜ਼ਮ, ਜਿਹਦੇ 'ਚੋਂ ਅੱਜ ਦਾ ਮੋਦੀ ਨਿਕਲਿਆ, ਜਿਹਨੂੰ ਇੰਦਰਾ ਗਾਂਧੀ ਨੇ ਸ਼ੁਰੂ ਕੀਤਾ ਸੀ। ਸਾਡੀ ਇਹ ਸਮਝ ਬਣਦੀ ਹੈ ਵੀ ਉਸ ਹਿੰਦੂਤਵਾ 'ਚੋਂ ਇਹ ਸਾਰਾ ਕੁਛ ਹੀ ਨਿਕਲਿਆ। ਤੇ ਇੰਨੇ ਸਾਲਾਂ ਦੀ ਸਾਡੀ politics ਜਿਹੜੀ ਡੈਮੋਕ੍ਰੈਟਿਕ ਸਹੀ ਸੈਕੂਲਰ politics ਸੀ, ਉਹ ਉਲਟੀ ਹੋ ਗਈ। ਉਹਦਾ ਸਾਰਾ ਕਿੰਨਾ ਉਹਦੇ 'ਚੋਂ ਸਾਰਾ ਕੁਛ ਗੜਬੜ ਵੀ ਨਿਕਲੀ ਹੈ। ਤੇ ਹੁਣ ਵੀ ਇਹੀ ਹੈ ਜਿਹੜੀ ਅੱਜ ਦੇ ਹਾਲਾਤ ਵਿੱਚ ਜਦੋਂ ਮੋੜਾ ਪੈਂਦਾ, ਇਹੀ ਮੋੜਾ ਪੈਂਦਾ ਵੀ ਤੁਸੀਂ ਸੈਕੂਲਰ ਤੇ ਡੈਮੋਕ੍ਰੈਟਿਕ ਸਟੇਟ ਬਣਾ ਕੇ ਰੱਖੋ। ਉਹਦੇ ਲਈ ਤੁਸੀਂ ਜਿਹੜੀ ਧਰਮ ਲੈਵਲ ਦੀ ਪਾਲਿਸੀ ਆ, ਜਿਹਦੇ ਉੱਤੇ ਤੁਸੀਂ ਵੋਟ ਬੈਂਕ ਤਿਆਰ ਕਰਦੇ ਹੋ, ਉਹ ਵੋਟ ਬੈਂਕ ਦੀ ਤਿਆਰੀ ਨਾ ਕਰੋ, ਉਹ ਵੋਟ ਬੈਂਕ ਵਾਲੀ ਪਾਲਿਸੀਆਂ ਨਾ ਫੜੋ। ਉਹ ਜਿਹੜੀਆਂ ਧਰਮ ਲੈਵਲ 'ਤੇ ਵੋਟ ਬੈਂਕ ਦੀਆਂ ਪਾਲਿਸੀਆਂ ਬਣਾਉਣੀਆਂ ਹੁੰਦੀਆਂ, ਉਹਦੇ 'ਚੋਂ ਹੀ ਫਿਰ ਕਈ ਗੱਲਾਂ ਨਿਕਲੀਆਂ, ਜਿਵੇਂ ਅਯੁੱਧਿਆ ਦਾ ਮਸਲਾ ਨਿਕਲਿਆ, ਗੁਜਰਾਤ ਦਾ 202 ਨਿਕਲਿਆ, 2002 ਨਿਕਲਿਆ। ਇਹਨਾਂ ਸਾਰਿਆਂ ਦੇ ਵਿੱਚੋਂ ਫਿਰ ਵਾਇਲੈਂਸ ਨਿਕਲਦਾ। ਇਹ ਵਾਇਲੈਂਸ ਜਿਹੜਾ ਡੈਮੋਕ੍ਰੇਸੀ ਲਈ ਬੜੀ ਖਤਰਨਾਕ ਗੱਲ ਹੁੰਦੀ ਹੈ, ਤੇ ਇਸ ਕਰਕੇ ਵਾਇਲੈਂਸ ਨਹੀਂ ਨਿਕਲਣਾ ਚਾਹੀਦਾ। ਬਾਕੀ ਸਾਨੂੰ ਯਾਦ ਰੱਖਣਾ ਚਾਹੀਦਾ, ਸਾਡੇ ਸਮਝ ਦੇ ਮੁਤਾਬਕ ਵੀ ਪਾਕਿਸਤਾਨ ਦੇ ਵਿੱਚ ਚਾਰ ਹਿੱਸੇ ਸੀ, ਉਹ ਵੀ ਨੇਸ਼ਨ ਕਹੀ ਜਾਂਦੇ ਆਪਣੇ ਆਪ ਨੂੰ, ਇੱਕੋ ਹੀ ਰਿਲੀਜਨ ਹੈ। ਉਹਦੇ ਚਾਰੇ ਹਿੱਸੇ ਸਿੰਧ, ਬਲੋਚਿਸਤਾਨ, ਇਹ ਜਿਹੜਾ ਉੱਪਰਲਾ ਪ੍ਰੋਵਿੰਸ ਹੈ ਸਾਰਾ ਇਹ, ਤੇ ਪਠਾਨ ਹੈ ਜਿਹੜਾ ਏਰੀਆ, ਤੇ ਬਾਕੀ ਪੰਜਾਬੀ, ਚਾਰੇ ਅੱਡੋ ਅੱਡ ਖੜ੍ਹੇ ਆ। ਇਹ ਨੇਸ਼ਨ ਨਹੀਂ ਬਣਾ ਸਕੇ, ਉਹਨਾਂ ਨੂੰ ਇਸ ਤਰੀਕੇ ਨਾਲ ਇੰਟੈਗਰੇਟ ਨਹੀਂ ਕਰ ਸਕੇ। ਫੌਜ ਨੇ ਦਾ ਹੀ ਸਾਰਾ ਕੁਝ ਚੱਲੀ ਜਾਂਦਾ, ਡੈਮੋਕ੍ਰੇਸੀ ਵੀ ਨਹੀਂ ਬਹਾਲ ਕਰ ਸਕੇ ਜਿਵੇਂ india ਨੇ ਕਰ ਲਈ ਹੈ। india ਦਾ ਪ੍ਰਿਵਿਲੇਜ ਹੈ, ਇਹ ਵਧੀਆ ਐਗਜ਼ਾਮਪਲ ਹੈ india ਨੇ ਉਸ ਵੇਲੇ ਦੇ ਯੁੱਗ ਨੇ।
ਨਹਿਰੂ ਈਰਾ ਨੇ ਇਹ ਡੈਮੋਕ੍ਰੇਸੀ ਕਰ ਲਈ ਸੀ। ਇਹ ਧਾਰਮਿਕ ਲੈਵਲ ਦੀ ਜਿਹੜੀ ਪਾਲਿਸੀਆਂ ਚੱਲਦੀਆਂ, ਉਹਦੇ ਵਿੱਚੋਂ ਹੀ ਦਰਬਾਰ ਸਾਹਿਬ ਉੱਤੇ ਹਮਲਾ ਨਿਕਲਿਆ, ਉਸੇ ਚੋਂ ਹੀ ਸਭ ਦੇ ਸਾਹਮਣੇ ਨਵੰਬਰ 84 ਨਿਕਲਿਆ। ਜੋ ਕੁਝ ਹੋਇਆ ਸਭ ਨੂੰ ਪਤਾ ਹੀ ਹੈ। ਇਸ ਕਰਕੇ ਇਹ ਜਿਹੜੀ ਪਾਲਿਸੀਆਂ ਜਾਂ ਧਰਮ ਨੂੰ ਧਰਮ ਦੇ ਰਾਹੀਂ ਵੋਟ ਬੈਂਕ ਤਿਆਰ ਕਰਨਾ ਜਾਂ ਤੁਸੀਂ ਧਾਰਮਿਕ ਨੈਸ਼ਨਲਿਜ਼ਮ ਖੜ੍ਹਾ ਕਰਨਾ, ਇਹ ਆਪਣੇ ਆਪ 'ਚ ਗਲਤ ਚੀਜ਼ ਹੈ। ਉਹ ਭਾਵੇਂ ਇਸਲਾਮਿਕ ਨੈਸ਼ਨਲਿਜ਼ਮ ਹੋਵੇ ਤੇ ਭਾਵੇਂ ਇੱਥੋਂ ਦਾ ਨੈਸ਼ਨਲਿਜ਼ਮ ਹੋਵੇ ਜਿਹੜਾ ਮੋਦੀ ਤੇ ਭਾਜਪਾ ਕਰ ਰਹੀ ਹੈ। ਇਹ ਨੈਸ਼ਨਲਿਜ਼ਮ ਹੈ ਜਿਹੜੇ ਇਹਨਾਂ 'ਚੋਂ ਵਾਇਲੈਂਸ ਹੀ ਨਿਕਲਦਾ। ਤੇ ਇਹ ਸਾਨੂੰ ਇਹ ਲੱਗਦਾ ਵੀ ਸਾਰਾ ਉਸੇ 'ਚੋਂ ਨਿਕਲਿਆ। ਇਹ ਦੇਖੋ ਵੀ ਜਿੰਨਾ ਚਿਰ ਰਿਟਰਨ ਨਹੀਂ ਹੋਇਆ ਉਸ ਵਾਇਲੈਂਸ ਦਾ ਕਾਂਗਰਸ ਨੇ ਉਸੇ ਫਿਜ਼ਾ ਉੱਤੇ ਕਿੰਨੀ ਜ਼ੋਰ ਲਾਇਆ, ਕਾਫੀ ਜ਼ੋਰ ਲਾਇਆ ਵੀ ਅਸੀਂ ਆਪਣੇ ਆਪ ਨੂੰ ਯਾਦ 2019 ਦੇ ਵਿੱਚ ਇਹ ਜਦੋਂ ਇਲੈਕਸ਼ਨ ਹੋ ਰਹੀ ਸੀ ਤਾਂ ਆਹੀ ਰਾਹੁਲ ਗਾਂਧੀ ਹੈ, ਇਹ ਆਪਣੇ ਆਪ ਨੂੰ ਸੋਮਨਾਥ ਦੇ ਮੰਦਰ ਗਿਆ, ਆਪਣੇ ਆਪ ਨੂੰ ਇਹ ਜਨੇਊਧਾਰੀ ਹਿੰਦੂ ਵੀ ਪੇਸ਼ ਕੀਤਾ, ਇਹ ਸਾਰਾ ਕੁਛ। ਫਿਰ ਉਹਨਾਂ ਨੂੰ ਲੱਗਿਆ ਵੀ ਇਸ ਲਾਈਨ 'ਤੇ ਅਸੀਂ ਚੱਲ ਨਹੀਂ ਸਕਦੇ, ਹੁਣ ਮੋੜਾ ਕੱਟਿਆ। ਮੋੜਾ ਕੱਟਣ ਨਾਲ ਇਹ ਡੈਮੋਕ੍ਰੈਟਿਕ ਸਪੇਸ ਹੈ ਜਿਹੜੀ ਇਹ ਦੇਸ਼ ਦੀ ਬਚੂ। ਅੱਜ ਦੇ ਸਾਰੇ ਅਖਬਾਰਾਂ 'ਚ ਤੁਸੀਂ ਦੇਖ ਲਓ ਤੇ ਇਹੀ ਆ ਰਿਹਾ ਵੀ ਕੰਟਰੀ ਦੇ ਵਿੱਚ ਬੇਸਿਕ ਡੈਮੋਕ੍ਰੇਸੀ ਹੈ ਜਿਹੜੀ ਉਹ ਬਚੀ ਰਹੇਗੀ ਤੇ ਬਚੀ ਰਹੇਗੀ। ਤੇ ਇਸੇ ਕਰਕੇ ਅਸੀਂ ਜਿਹੜਾ ਇਹ ਸਾਰਾ ਅੱਜ ਦਾ ਦਿਨ ਮਨਾ ਰਹੇ ਹਾਂ, ਅੱਜ ਦਾ ਦਿਨ ਦਾ ਜਿਹੜਾ ਸੰਦਰਭ ਹੈ ਧਾਰਮਿਕ ਤੇ ਜਿਹੜਾ ਸਿਆਸੀ ਸੰਦਰਭ ਇਹੀ ਹੈ ਵੀ ਸਿਆਸਤ ਲਈ ਧਰਮ ਦੀ ਵਰਤੋਂ ਕਿਸ ਤਰੀਕੇ ਨਾਲ ਕਰਨੀ ਹੈ, ਇਸੇ ਉੱਤੇ ਸਾਡਾ ਸਾਰਾ ਇਹੀ ਹੈ। ਤੇ ਇਸੇ ਗੱਲ ਨੂੰ ਅਸੀਂ ਕਹਾਂਗੇ ਵੀ ਇਸੇ 'ਤੇ ਫੋਕਸ ਕੀਤਾ ਜਾਵੇ। ਤੇ ਇਹ ਇੰਨੀਆਂ ਗੱਲਾਂ ਕਰਕੇ ਕੋਈ ਵੱਧ ਘੱਟ ਹੋਇਆ ਤੇ ਮਾਫੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।